ਸਤਿ ਸ਼੍ਰੀ ਅਕਾਲ, can TV Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਨਵੇਂ ਬੁਲਟਨ ਦੇ ਲੈ ਕੇ ਹਾਜ਼ਰ ਹਾਂ ਨਵੀਆਂ ਖਬਰਾਂ। ਪਹਿਲਾਂ ਝਾਤ ਮਾਰ ਲੈਂਦੇ ਹਾਂ ਹੁਣ ਤੱਕ ਦੀਆਂ ਵਿਸ਼ੇਸ਼ ਸੁਰਖੀਆਂ ਦੇ ਉੱਪਰ। ਮਨੀਸ਼ ਸਿਸੋਦੀਆ ਦੀ ਆਓ ਭਗਤ ਸੰਬੰਧੀ ਪੱਤਰ ਹੋਇਆ ਲੀਕ, ਆਪ ਆਗੂਆਂ ਦੇ ਪੰਜਾਬ ਦੌਰੇ ਦੌਰਾਨ ਲੁਟਾਇਆ ਜਾ ਰਿਹਾ ਅੰਨ੍ਹੇਵਾਹ ਪੈਸਾ। ਜਲੰਧਰ 'ਚ ਮੁਸਲਿਮ ਭਾਈਚਾਰੇ ਨੇ ਆਤੰਕਵਾਦ ਦੇ ਖਿਲਾਫ ਕੀਤਾ ਪੁਤਲਾ ਫੂਕ ਪ੍ਰਦਰਸ਼ਨ, ਕਿਹਾ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ। ਪੁੱਛਗਿੱਛ ਲਈ ਦੂਜੀ ਵਾਰ ਥਾਣੇ ਪਹੁੰਚੇ ਪ੍ਰਤਾਪ ਸਿੰਘ ਬਾਜਵਾ, ਬੰਬਾਂ ਵਾਲੇ ਬਿਆਨ ਤੇ ਦਰਜ ਹੋਇਆ ਸੀ ਮਾਮਲਾ। ਅੰਮ੍ਰਿਤਸਰ ਦੇ ਰਾਜਾਸਾਂਸੀ ਦੇ ਅਧੀਨ ਪਿੰਡ ਸਾਰੰਗੜਾ ਵਿੱਚ ਲੱਗੀ ਅੱਗ, 9 ਕਿੱਲੇ ਫਸਲ ਸੜ ਕੇ ਹੋਈ ਸਵਾਹ। ਅੰਮ੍ਰਿਤਸਰ ਚੱਲਿਆ ਤਸਕਰ ਦੇ ਘਰ ਪੀਲਾ ਪੰਜਾ, ਯੁੱਧ ਨਸ਼ਾ ਵਿਰੁੱਧ ਅਧੀਨ ਹੋਈ ਕਾਰਵਾਈ। ਮੌਕੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਜਿਹੜੀ ਹੈ ਚਿੱਠੀ ਜਨਤਕ ਕੀਤੀ ਗਈ। ਦੱਸ ਦਈਏ ਉਹ ਚਿੱਠੀ ਦੇ ਵਿੱਚ ਪਠਾਨਕੋਟ ਦੇ ਵਿੱਚ ਮਨੀਸ਼ ਸਿਸੋਦੀਆ ਦਾ ਵਿਜ਼ਿਟ ਹੁੰਦਾ ਹੈ, ਉਸ ਤੋਂ ਲੈ ਕੇ ਜਿਹੜੀ ਆ ਉੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਹੁਕਮ ਜਾਰੀ ਕੀਤੇ ਜਾਂਦੇ ਨੇ ਕਿ ਮਨੀਸ਼ ਸਿਸੋਦੀਆ ਦੇ ਨਾਲ ਹਰ ਸਮੇਂ ਤੁਸੀਂ ਰਹੋਗੇ, ਹਰ ਸਮੇਂ ਤੁਸੀਂ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੋਗੇ। ਇਸ ਦੇ ਉੱਪਰ ਉਹਨਾਂ ਨੇ ਵੱਡੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਹੈ ਕਿ ਜਿਸ ਤਰ੍ਹਾਂ ਸਰਕਾਰੀ ਤੰਤਰ ਦਾ ਉਹਨਾਂ ਉੱਤੇ ਲਗਾ ਦਿੱਤਾ ਜਾਂਦਾ ਹੈ ਤੇ ਪੈਸਾ ਖਰਚਿਆ ਜਾਂਦਾ, ਆਮ ਜਨਤਾ ਦੀ ਜੋ ਜੇਬ ਉੱਤੇ ਵਿੱਤੀ ਬੋਝ ਪੈਂਦਾ ਹੈ ਤੇ ਲਗਾਤਾਰ ਉਹਨਾਂ ਨੂੰ ਆਲੀਸ਼ਾਨ ਹੋਟਲਾਂ ਦੇ ਵਿੱਚ ਰੱਖਿਆ ਜਾਂਦਾ ਤੇ ਉਹਨਾਂ ਦੀ ਸੇਵਾ ਕੀਤੀ ਜਾਂਦੀ ਹੈ, ਪਰ ਉਹ ਲੋਕ ਦਿੱਲੀ ਦੇ ਲੋਕਾਂ ਵੱਲੋਂ ਨਕਾਰੇ ਹੋਏ ਲੋਕ ਨੇ। ਤੇ ਉਹਨਾਂ ਕਿਹਾ ਹੈ ਕਿ ਨਾ ਤਾਂ ਉਹਨਾਂ ਕੋਲੇ ਕੋਈ ਸੰਵਿਧਾਨਿਕ ਪਦ ਹੈ, ਨਾ ਉਹਨਾਂ ਕੋਲੇ ਕੋਈ ਅਹੁਦਾ ਹੈ, ਜਿਸ ਕਾਰਨ ਉਹ ਪੰਜਾਬ ਦੇ ਵਿੱਚ ਆ ਕੇ ਰਹਿੰਦੇ ਨੇ। ਤਾਂ ਉਸ ਵਿਸ਼ੇ ਤੇ ਸਾਡੇ ਨਾਲ ਗੱਲ ਕਰਨ ਲਈ ਮਨੋਜ ਉੱਪਲ ਜੀ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਮਨੋਜ ਉੱਪਲ ਜੀ ਨਾਲ ਗੱਲ ਕਰਾਂਗੇ ਕਿ ਉਹ ਸਾਰੇ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਨੇ। ਤਾਂ can TV Punjabi ਤੇ ਤੁਹਾਡੇ ਨਾਲ ਇੱਕ ਵਿਸ਼ੇ ਤੇ ਗੱਲ ਕਰਨੀ ਚਾਹਾਂਗੇ। ਸੁਖਪਾਲ ਸਿੰਘ ਖਹਿਰਾ ਨੇ ਇੱਕ ਲੈਟਰ ਜਾਰੀ ਕੀਤਾ ਜਿੱਥੇ ਪਠਾਨਕੋਟ ਦੇ ਵਿੱਚ ਮਨੀਸ਼ ਸਿਸੋਦੀਆ ਨੇ ਪਹੁੰਚਣਾ ਸੀ, ਤਾਂ ਉੱਥੇ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜ਼ਿੰਮੇਵਾਰੀ ਲਗਾ ਦਿੱਤੀ ਗਈ ਹੈ ਕਿ ਤੁਸੀਂ ਇਹਨਾਂ ਦੇ ਨਾਲ ਰਹਿਣਾਗਾ ਤੇ ਨਾਲ ਇੱਕ ਐਂਬੂਲੈਂਸ ਵੀ ਦਿੱਤੀ ਗਈ ਹੈ ਜਿਹੜੀ ਐਮਰਜੈਂਸੀ ਐਂਬੂਲੈਂਸ ਹੁੰਦੀ ਹੈ। ਤੇ ਲਗਾਤਾਰ ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਸਰਕਾਰੀ ਤੰਤਰ ਦਾ ਦੁਰਉਪਯੋਗ ਹੋ ਰਿਹਾ, ਲੋਕਾਂ ਦੀ ਜੇਬ ਤੇ ਵਿੱਤੀ ਬੋਝ ਪਾਇਆ ਜਾ ਰਿਹਾ। ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਨਹੀਂ, ਖਹਿਰਾ ਸਾਹਿਬ ਸਾਡੇ ਸੀਨੀਅਰ ਲੀਡਰ ਨੇ ਉਹ ਬਿਲਕੁਲ ਗੱਲ ਸਹੀ ਕਰਦੇ ਨੇ ਤੇ ਬਾਕੀ ਹੈ ਤੁਹਾਨੂੰ ਪਤਾ ਹੀ ਹੈ, ਕੇਜਰੀਵਾਲ ਜੀ ਵਿਹਲੇ ਹੋ ਚੁੱਕੇ ਨੇ ਇੱਥੇ, ਮਨੀਸ਼ ਸਿਸੋਦੀਆ ਜੀ ਉਸ ਤੋਂ ਵਿਹਲੇ ਹੋ ਚੁੱਕੇ ਨੇ ਦਿੱਲੀ ਤੋਂ ਪਹਿਲਾਂ ਤੇ ਹੁਣ ਉਹ ਪੰਜਾਬ ਦੇ ਉੱਤੇ ਜਿੰਨਾ ਬੋਝ ਪਾ ਰਹੇ ਨੇ, ਪੰਜਾਬ ਦੇ ਉੱਤੇ ਹੀ ਬੋਝ ਪਾ ਰਹੇ ਨੇ।
ਜੀ, ਜੀ। ਜੀ।
ਜਿੱਥੇ ਜੇ ਆਉਂਦੇ ਨੇ ਤਾਂ ਉਹਨਾਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਜਾਂਦੀ ਹੈ, ਪੂਰਾ ਰੁਪਈਆ ਖਰਚਿਆ ਜਾਂਦਾ ਉਹਨਾਂ ਲਈ।
ਜੀ, ਜੀ।
ਇਹ ਬਿਲਕੁਲ ਜਾਇਜ਼ ਸਹੀ ਗੱਲ ਹੈ, ਖਹਿਰਾ ਸਾਹਿਬ ਵੱਲੋਂ ਜੋ ਗੱਲ ਕੀਤੀ ਗਈ ਬਿਲਕੁਲ ਸਹੀ।
ਕਿਵੇਂ ਲੱਗਦਾ ਕਿ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਕਿ ਨਾ ਤਾਂ ਸੰਵਿਧਾਨਿਕ ਪਦ ਹੈ ਇਹਨਾਂ ਕੋਲੇ ਕੋਈ, ਨਾ ਅਹੁਦਾ ਹੈ, ਤੇ ਜਿਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਆ ਕੇ ਰਹਿੰਦੇ ਨੇ, ਇਹਨਾਂ ਮਗਰ ਪੁਲਿਸ ਲਗਾ ਦਿੱਤੀ ਜਾਂਦੀ ਹੈ, ਤਾਂ ਲੋਕਾਂ ਦੀ ਵਿੱਤੀ ਜੇਬ ਤੇ ਅਸਰ ਪੈਂਦਾ ਜੀ?
ਬਿਲਕੁਲ, ਪਬਲਿਕ ਦੇ ਉੱਤੇ ਬਿਲਕੁਲ, ਜਿਹੜਾ ਪੰਜਾਬ ਦੇ ਖਜ਼ਾਨੇ 'ਚੋਂ ਰੁਪਈਆ ਜਾਊਗਾ ਤਾਂ ਪਬਲਿਕ ਦੇ ਉੱਤੇ ਹੀ ਖਰਚਾ ਬੋਝ ਪੈਣਾ ਜੀ ਇਸ ਚੀਜ਼ ਦਾ।
ਜੀ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਲਗਾਤਾਰ ਇਹਨਾਂ ਨੂੰ ਕਟਘਰੇ ਵਿੱਚ ਖੜਾ ਕਰਦੇ ਹੋਏ ਦਿਖਾਈ ਦਿੰਦੇ ਨੇ, ਕੀ ਲੱਗਦਾ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹ ਸਹੀ ਟਰੈਕ ਤੇ ਜਾ ਰਹੇ ਨੇ?
ਨਹੀਂ, ਬਿਲਕੁਲ ਸਹੀ ਆ। ਅਗਰ ਉਹ ਕਹਿ ਰਹੇ ਨੇ ਇਹ ਗੱਲ ਤਾਂ ਬਿਲਕੁਲ ਸਹੀ ਹੈ। ਸਾਰੀ ਪਬਲਿਕ ਵੀ ਇਹੀ ਕਹਿ ਰਹੀ ਹੈ ਉਹਨਾਂ ਦਾ। ਜੇ ਕੋਈ ਕੇਜਰੀਵਾਲ ਜੀ ਜਾਂ ਮਨੀਸ਼ ਸਿਸੋਦੀਆ ਜੀ ਇੱਥੇ ਆਉਂਦੇ ਨੇ, ਉਹਨਾਂ ਦਾ ਸਹਿਯੋਗ ਪੰਜਾਬ ਦੇ ਉੱਤੇ ਜਿਹੜਾ ਖਰਚਾ ਹੋ ਰਿਹਾ ਉਹ ਬਿਲਕੁਲ ਨਜਾਇਜ਼ ਹੈ, ਪਬਲਿਕ ਦੇ ਉੱਤੇ ਬੋਝ ਹੈ ਪੰਜਾਬ ਦੀ।
ਮੁਸਲਿਮ ਭਾਈਚਾਰੇ ਦੇ ਵੱਲੋਂ ਜਲੰਧਰ ਦੇ ਵਿੱਚ ਜਿਹੜਾ ਆਤੰਕਵਾਦੀਆਂ ਦਾ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਸ ਤਰ੍ਹਾਂ ਭਾਰਤ ਦੇ ਉੱਪਰ ਲਗਾਤਾਰ ਅਟੈਕ ਕੀਤੇ ਜਾ ਰਹੇ ਨੇ, ਭਾਰਤ ਨੂੰ ਜਿਹੜਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਾਰਤ ਦੇ ਵਿੱਚ ਵਸਦੇ ਮੁਸਲਮਾਨਾਂ ਦੀ ਸਾਖ ਜਿਹੜੀ ਹੈ ਉਹ ਦਾਅ ਤੇ ਲੱਗੀ ਹੋਈ ਹੈ, ਕਿਉਂਕਿ ਮੁਸਲਮਾਨ ਭਾਈਚਾਰਾ ਜਿਹੜਾ ਹੈ ਉਹ ਭਾਰਤ ਦਾ ਨਾਗਰਿਕ ਹੈ। ਅਸੀਂ ਭਾਰਤ ਦੇ ਨਾਗਰਿਕ ਹੋਣ ਦੇ ਨਾਤੇ ਪੁਤਲਾ ਫੂਕ ਰਹੇ ਹਾਂ। ਜੇਕਰ ਕੋਈ ਸਾਡੇ ਧਰਮ ਨੂੰ ਬਦਨਾਮ ਕਰਦਾ ਹੈ ਤਾਂ ਅਸੀਂ ਨਹੀਂ ਮੰਨਦੇ ਕਿ ਉਹ ਇੱਕ ਧਾਰਮਿਕ ਵਿਅਕਤੀ ਹੋ ਸਕਦਾ, ਕਿਉਂਕਿ ਆਤੰਕਵਾਦੀ ਜਾਂ ਨਿਹੱਥਿਆਂ ਤੇ ਵਾਰ ਕਰਨ ਵਾਲਾ ਜਾਂ ਬੇਕਸੂਰਾਂ ਨੂੰ ਮਾਰਨ ਵਾਲਾ ਕਿਸੇ ਵੀ ਧਰਮ ਦਾ ਨਹੀਂ ਹੋ ਸਕਦਾ। ਉਹਨਾਂ ਕਿਹਾ ਹੈ ਕਿ ਭਾਰਤ ਦੇ ਨਾਗਰਿਕ ਹੋਣ ਦੇ ਨਾਤੇ ਅਸੀਂ ਭਾਰਤ ਦੇ ਹਰ ਇੱਕ ਹਿੰਦੂ ਭਰਾ ਦੇ ਨਾਲ ਖੜ੍ਹੇ ਹਾਂ। ਸਾਨੂੰ ਸਾਡੇ ਮੁਲਕ ਦਾ ਪਤਾ ਹੈ, ਕਿਉਂਕਿ ਸਾਡਾ ਮੁਲਕ ਭਾਰਤ ਹੈ। ਅਸੀਂ ਭਾਰਤ ਤੋਂ ਬਿਨਾਂ ਕਿਸੇ ਨੂੰ ਆਪਦਾ ਮੁਲਕ ਨਹੀਂ ਮੰਨਦੇ। ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਤੇ ਭਾਰਤ ਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਖਤ ਤੋਂ ਸਖਤ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ ਤੇ ਜਲਦੀ ਉਹਨਾਂ ਦਾ ਖਾਤਮਾ ਕਰਕੇ ਜਿਹੜਾ ਇਨਸਾਫ ਦਿਵਾਇਆ ਜਾਵੇ, ਜਿਹੜੇ ਵੀ ਵਿਅਕਤੀ ਉੱਥੇ ਮਾਰੇ ਗਏ ਨੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ।
ਹਾਂ ਸਰ, ਕੀ ਨਾਮ ਆਪਣਾ?
ਮੇਰਾ ਨਾਮ ਨਈਮ ਖਾਨ ਐਡਵੋਕੇਟ ਹੈ। ਮੈਂ
ਅੱਜ ਦੀ ਪ੍ਰੋਟੈਸਟ ਕੀਤਾ ਹੈ ਆਤੰਕਵਾਦ ਦੇ ਖਿਲਾਫ, ਕੀ ਦੱਸ ਦਿਓ ਕੀ?
ਅੱਜ ਅਸੀਂ ਈਦਗਾਹ ਸ਼ਾਹੀ ਜਾਮਾ ਮਸਜਿਦ, ਜੋ ਮੈਂ ਸੈਂਟਰ ਆਫ ਮੁਸਲਿਮ ਪੰਜਾਬ ਹੈ, ਅੱਜ ਉੱਥੋਂ ਅਸੀਂ ਜਿਹੜਾ ਅੱਤਵਾਦੀ ਹਮਲਾ ਪਿਛਲੇ ਦਿਨੀ ਹੋਇਆ ਹੈ ਪਹਿਲਗਾਮ ਦੇ ਵਿੱਚ, ਉਹਦਾ ਪੁਰਜ਼ੋਰ ਤਰੀਕੇ ਦੇ ਨਾਲ ਵਿਰੋਧ ਕੀਤਾ ਹੈ ਅਤੇ ਅੱਤਵਾਦ ਦਾ ਅਸਲੀ ਪੁਤਲਾ ਸਾੜਿਆ ਹੈ, ਤਾਂ ਇੱਕ ਮੈਸੇਜ ਜਾਵੇ ਪੂਰੀ ਦੁਨੀਆ ਨੂੰ ਕਿ ਜਦੋਂ ਕੋਈ ਗੱਲ ਅੱਤਵਾਦ ਦੀ ਹੁੰਦੀ ਹੈ ਤਾਂ ਉਹਦੇ ਵਿੱਚ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਣੇ ਸਾਰੇ ਧਰਮਾਂ ਤੋਂ ਉੱਪਰ ਉੱਠ ਕੇ ਵੀ ਆਰ ਇੰਡੀਅਨ, ਅਸੀਂ ਇੰਡੀਅਨ ਆ, ਅਸੀਂ ਭਾਰਤੀ ਹਾਂ। ਸਾਡੇ ਲਈ ਭਾਰਤ ਪਹਿਲਾਂ, ਸਾਡਾ ਨੇਸ਼ਨ ਪਹਿਲਾਂ ਆ, ਬਾਅਦ ਦੇ ਵਿੱਚ ਅਸੀਂ ਧਰਮ ਜਿਹੜਾ ਆਪਣਾ ਦੇਖਦੇ ਹਾਂ। ਜੋ ਇਹ ਘਟਨਾ ਵਾਪਰੀ ਹੈ, ਜਿਨ੍ਹਾਂ ਲੋਕਾਂ ਨੇ ਘਟਨਾ ਕੀਤੀ ਹੈ, ਜੋ ਜੈਨੋਸਾਈਡ ਲੋਕਾਂ ਦਾ ਕਤਲੇਆਮ ਕੀਤਾ ਹੈ, ਉੱਥੇ ਸ਼ਹਾਦਤਾਂ ਲੋਕਾਂ ਦੀਆਂ ਹੋਈਆਂ ਹੈ, ਉਹਨਾਂ ਪਰਿਵਾਰਾਂ ਦੇ ਨਾਲ ਅਸੀਂ ਖੜ੍ਹੇ ਹਾਂ। ਸਾਡੀ ਪੂਰੀ ਸਿੰਪਥੀ ਉਹਨਾਂ ਦੇ ਨਾਲ ਹੈ, ਹਮਦਰਦੀ ਉਹਨਾਂ ਦੇ ਨਾਲ ਹੈ। ਅੱਜ ਜਿੰਨਾ ਦੁਖੀ ਪਰੇਸ਼ਾਨ ਉਹ ਨੇ ਪਰਿਵਾਰ ਨੇ, ਉਨਾ ਹੀ ਦੁਖੀ ਪਰੇਸ਼ਾਨ ਭਾਰਤ ਦਾ ਹਰ ਇੱਕ ਨਾਗਰਿਕ ਹੈ, ਉਹਨਾਂ ਦੇ ਨਾਲ ਖੜ੍ਹਾ ਹੈ। ਬਟ ਮੈਂ ਅੱਜ ਤੁਹਾਡੇ ਇਸ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਅਪੀਲ ਕਰਨਾ ਚਾਹੂੰਗਾ ਆਪਣੇ ਭਾਰਤ ਵਾਸੀਆਂ ਨੂੰ ਕਿ ਅਸੀਂ
ਪੰਜਾਬ ਵਿਧਾਨ ਸਭਾ ਦੇ ਐਲਓਪੀ ਤੇ ਕਾਂਗਰਸ ਦੇ ਵੱਡੇ ਲੀਡਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇ ਅੱਜ ਮੋਹਾਲੀ ਥਾਣੇ ਦੇ ਵਿੱਚ ਪਹੁੰਚੇ ਨੇ। ਦੱਸ ਦਈਏ ਕਿ ਪਿਛਲੇ ਦਿਨੀ ਉਹਨਾਂ ਦਾ ਇੱਕ ਬਿਆਨ ਆਉਂਦਾ ਹੈ ਕਿ ਪੰਜਾਬ ਦੇ ਵਿੱਚ 50 ਬੰਬ ਜਿਹੜੇ ਨੇ ਪਹੁੰਚ ਚੁੱਕੇ ਨੇ, ਉਹਨਾਂ ਦੇ ਵਿੱਚੋਂ 18 ਚੱਲ ਗਏ ਨੇ, 32 ਚੱਲਣੇ ਹਲੇ ਬਾਕੀ ਨੇ। ਇਸ ਮੁੱਦੇ ਨੂੰ ਲੈ ਕੇ ਜਦੋਂ ਪੰਜਾਬ ਸਰਕਾਰ ਜਿਹੜੀ ਹੈ ਉਹਨਾਂ ਨੂੰ ਘੇਰਦੀ ਹੋਈ ਦਿਖਾਈ ਦਿੰਦੀ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਤੋਂ ਸਰੋਤ ਪੁੱਛਦੇ ਨੇ ਕਿ ਤੁਹਾਡੀ ਜਾਣਕਾਰੀ ਦਾ ਸਰੋਤ ਕੀ ਹੈ, ਸਾਨੂੰ ਉਹ ਦੱਸ ਦਿਓ ਤਾਂ ਜੋ ਅਸੀਂ ਬੰਬਾਂ ਨੂੰ ਟਰੇਸ ਕਰ ਸਕੀਏ ਤਾਂ ਇਹ ਲੋਕਾਂ ਨੂੰ ਜਿਹੜਾ ਮਹਿਫੂਜ਼ ਕਰ ਸਕੀਏ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜਾਂਦਾ ਹੈ ਕਿ ਮੈਂ ਸਰੋਤ ਨਹੀਂ ਦੱਸਾਂਗਾ, ਮੈਂ ਜਿਹੜਾ ਸੋਰਸ ਨਹੀਂ ਦੱਸਾਂਗਾ। ਤਾਂ ਉਸ ਤੋਂ ਬਾਅਦ ਉਹਨਾਂ ਉੱਪਰ ਮੋਹਾਲੀ ਥਾਣੇ ਦੇ ਵਿੱਚ FIR ਦਰਜ ਹੁੰਦੀ ਹੈ। ਉਸ ਤੋਂ ਬਾਅਦ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਹਾਈ ਕੋਰਟ ਦਾ ਰੁਖ ਕਰਦੇ ਨੇ ਤੇ ਹਾਈ ਕੋਰਟ ਵਿੱਚ ਜਾ ਕੇ ਅਪੀਲ ਕਰਦੇ ਨੇ ਕਿ ਮੇਰੇ ਉੱਤੇ ਜਿਹੜੀ FIR ਕੀਤੀ ਗਈ ਹੈ ਉਹ ਮਹਿਜ ਇੱਕ ਬਦਲਾਖੋਰ ਦੀ ਰਾਜਨੀਤੀ ਹੈ। ਮੈਂ ਜਿਹੜਾ ਬੰਬਾਂ ਵਾਲਾ ਬਿਆਨ ਦਿੱਤਾ ਉਹ ਮੇਰੀ ਸਹਿਜ ਬੋਝ ਜਿਹੜੀ ਮੇਰੀ ਤਜਰਬਾ ਹੈ ਉਸ ਨੂੰ ਲੈ ਕੇ ਦਿੱਤਾ ਕਿ ਜਿਸ ਦਿਨ ਆਏ ਦਿਨ ਪੰਜਾਬ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ, ਗ੍ਰਨੇਡ ਸੁੱਟੇ ਜਾ ਰਹੇ ਨੇ ਲੋਕਾਂ ਦੇ ਘਰਾਂ ਦੇ ਉੱਤੇ, ਉਸ ਦੇ ਅਧੀਨ ਮੈਂ ਬਿਆਨ ਦਿੱਤਾ ਸੀ, ਮੇਰਾ ਬਿਆਨ ਕਿਤੇ ਵੀ ਗਲਤ ਨਹੀਂ ਹੈ, ਇਹ FIR ਜਿਹੜੀ ਹੈ ਉਹ ਵਾਪਸ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਹੜੀ ਹਾਈ ਕੋਰਟ ਹੈ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲਗਾ ਦਿੰਦੀ ਹੈ ਤੇ ਹੁਣ ਜਿਹੜੀ ਸੁਣਵਾਈ ਉਹਨਾਂ ਦੀ ਅਗਲੇ ਕੁਝ ਦਿਨਾਂ ਦੇ ਵਿੱਚ ਹੋਣੀ ਹੈ। ਪਰ ਅੱਜ ਦੀ ਵੱਡੀ ਖਬਰ ਇਹ ਹੈ ਕਿ ਉਹ ਥਾਣਾ ਮੋਹਾਲੀ ਪਹੁੰਚੇ ਨੇ। ਮੋਹਾਲੀ ਪਹੁੰਚ ਕੇ ਉਹ ਉਹਨਾਂ ਤੋਂ ਕੀ ਪੁੱਛਗਿੱਛ ਹੁੰਦੀ ਹੈ ਦੇਖਣ ਦਾ ਵਿਸ਼ਾ ਹੋਏਗਾ। ਵੱਡੀ ਖਬਰ ਅੰਮ੍ਰਿਤਸਰ ਦੇ ਰਾਜਾ ਸਾਂਸੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਸਲ ਜਿਹੜੀ ਹੈ ਖੜੀ ਨੂੰ ਅੱਗ ਲੱਗ ਗਈ ਹੈ। ਦੱਸ ਦਈਏ ਕਿ 9 ਕਿੱਲੇ ਜਿਹੜੀ ਫਸਲ ਹੈ ਉਹ ਸੜ ਕੇ ਸੁਆਹ ਹੋ ਗਈ ਹੈ। ਕਿਸਾਨ ਦੀ ਪੁੱਤਾਂ ਵਾਂਗੂ ਪਾਲੀ ਫਸਲ ਜਿਸ ਨੂੰ ਇੱਕ ਨਿੱਕੀ ਜਿਹੀ ਚੰਗਿਆੜੀ ਜਿਹੜੀ ਹੈ ਉਸਨੇ ਅੱਗ ਦੀ ਰੂਪ ਲੈ ਕੇ ਉਸ ਫਸਲ ਨੂੰ ਖਤਮ ਕਰ ਦਿੱਤਾ। ਦੱਸ ਦਈਏ ਕਿ ਅੱਗ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਪਾਇਆ, ਪਰ ਜਿਹੜੇ ਕਿਸਾਨ ਦੇ ਉੱਪਰ ਇਹ ਵਿਪਤਾ ਦਾ ਪਹਾੜ ਟੁੱਟਿਆ ਉਸ ਕਿਸਾਨ ਦਾ ਰੋ ਰੋ ਬੁਰਾ ਹਾਲ ਹੈ, ਕਿਉਂਕਿ ਉਮੀਦ ਹੁੰਦੀ ਹੈ ਕਿ 6 ਮਹੀਨਿਆਂ ਬਾਅਦ ਜਿਹੜੀ ਫਸਲ ਅਸੀਂ ਪਾਲ ਰਹੇ ਹਾਂ, ਸੱਪਾਂ ਦੀਆਂ ਸਿਰਿਆਂ ਤੇ ਸਿਰ ਤੇ ਪੈਰ ਰੱਖ ਕੇ ਅਸੀਂ ਪਾਣੀ ਲਾਉਂਦੇ ਹਾਂ, ਰਾਤਾਂ ਨੂੰ ਜਾ ਕੇ ਪਾਣੀ ਲਗਾਇਆ ਜਾਂਦਾ ਹੈ ਤਾਂ ਫਸਲ ਪਾਲੀ ਜਾਂਦੀ ਹੈ, ਉਸ ਫਸਲ ਨੂੰ ਖੜੀ ਨੂੰ ਅੱਗ ਲੱਗ ਜਾਂਦੀ ਹੈ ਤਾਂ ਵੱਡਾ ਜਿਹੜਾ ਘਾਟਾ ਹੈ ਉਸ ਕਿਸਾਨ ਨੂੰ ਪਿਆ ਜਿਸ ਦੀ 9 ਕਿੱਲੇ ਫਸਲ ਇਹ ਸੜ ਕੇ ਸੁਆਹ ਹੋਈ। ਦੱਸਦੀ ਕਿ ਅੰਮ੍ਰਿਤਸਰ ਦੇ ਅਧੀਨ ਰਾਜਾ ਸਾਂਸੀ ਦੇ ਨਜ਼ਦੀਕ ਪੈਂਦੇ ਪਿੰਡ ਤੋਂ ਇਹ ਘਟਨਾ ਜਿਹੜੀ ਹੈ ਸਾਹਮਣੇ ਆ ਰਹੀ ਹੈ। ਉੱਥੇ ਫਸਲ 9 ਕਿੱਲੇ ਜਿਹੜੀ ਹੈ ਖੜੀ ਖੜੀ ਸੜ ਕੇ ਸੁਆਹ ਹੋ ਗਈ ਹੈ ਤੇ ਪ੍ਰਸ਼ਾਸਨ ਦੀਆਂ ਟੀਮਾਂ ਉੱਥੇ ਪਹੁੰਚ ਗਈਆਂ ਨੇ। ਦੇਖਣਾ ਹੋਏਗਾ ਕਿ ਉਸ ਕਿਸਾਨ ਦੀ ਬਾਂਹ ਕੌਣ ਫੜਦਾ, ਕਿਉਂਕਿ ਲਗਾਤਾਰ ਕਈ ਸਿੰਗਰਾਂ ਦੇ ਵੱਲੋਂ ਜਿਵੇਂ ਕਿਸਾਨਾਂ ਦੀਆਂ ਬਾਹਾਂ ਫੜੀਆਂ ਜਾਂਦੀਆਂ ਨੇ ਕਿ ਅਸੀਂ ਪੈਸੇ ਦਿਆਂਗੇ, ਅਸੀਂ ਮੁਆਵਜ਼ਾ ਕਰਾਂਗੇ, ਤਾਂ ਪੰਜਾਬ ਸਰਕਾਰ ਦੇ ਵੱਲੋਂ ਫਿਲਹਾਲ ਤੱਕ ਕੋਈ ਮੁਆਵਜ਼ੇ ਦੀ ਗੱਲ ਨਹੀਂ ਕੀਤੀ ਗਈ ਹੈ। ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਕੋਈ ਮੁਆਵਜ਼ੇ ਦੀ ਗੱਲ ਕਰਦੀ ਹੈ ਜਾਂ ਨਹੀਂ।
ਕੀ ਗੱਲ ਹੋਈ ਆ ਜੀ?
ਗੱਲ ਕੋਈ ਨਹੀਂ, ਸਾਨੂੰ ਪਤਾ ਨਹੀਂ ਜਿਹੜੀ ਗੱਲ ਤੀਲੀ ਲਾਈ ਕਿਸੇ ਨੇ ਕਿ ਕੀ ਕੀਤਾ ਕਿ ਜਾਂ ਆਪੇ ਕੀ ਪ੍ਰੋਗਰਾਮ ਬਣਿਆ।
ਕਿੰਨਾ ਥਾਂ ਸੀ ਇਹ?
2 ਕਿੱਲੇ ਕਣਕ, 6-7 ਕਿੱਲੇ ਨਾਲ ਸੀ।
ਅੱਛਾ।
ਕਿੰਨੇ ਵਜੇ ਦੀ ਅੱਗ ਲੱਗੀ ਹੈ?
ਇਹਨੂੰ ਘੱਟ ਤੋਂ ਘੱਟ 2 ਘੰਟੇ ਹੋ ਗਏ।
ਕੋਈ ਫਾਇਰ ਬ੍ਰਿਗੇਡ ਕੋਈ ਆ?
ਨਾ, ਨਹੀਂ ਨਹੀਂ, ਵਾਕ ਫਾਇਰ ਬ੍ਰਿਗੇਡ ਛੇਤੀ ਨਾਲ ਕਿਹੜਾ ਆਉਂਦਾ ਜੇ।
ਕੋਈ ਨਹੀਂ ਪਹੁੰਚਿਆ। ਤੇ ਕਿੱਦਾਂ ਅੱਗ ਬੁਝੀ ਫਿਰ ਇਹ? ਕਿੰਨੇ
ਆ ਗਿਆ ਟਰੈਕਟਰ 8-10 ਲੈਂਦੇ ਤੇ ਨਾ ਫੇਰੀਆਂ।
ਪਿੰਡ ਦੇ ਲਾਗੇ ਹੀ ਸਾਰਾ।
ਪਿੰਡ ਦੇ ਲਾਗੇ ਚੁੱਕੇ, ਪਿੰਡ ਦੇ ਪੈ ਡੰਡੇ ਡੁੰਡੇ ਮਾਰੇ, ਬੁਝੀ ਅੱਗ।
ਕੀ ਸਰਕਾਰ ਕੋਲੋਂ ਕੀ ਮੰਗ ਕਰਦੇ ਜੋ ਤੇ ਫਾਇਰ ਬ੍ਰਿਗੇਡ ਦੀ ਮੰਗ ਕਰਦੇ ਜੋ ਵੀ ਇੱਥੇ ਲਾਗੇ ਇਲਾਕੇ ਜਾ ਕੇ ਹੋਣੀ ਚਾਹੀਦੀ ਹੈ ਜਿੱਦਾਂ ਦਾ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ?
ਹਾਂਜੀ ਹਾਂਜੀ, ਫਾਇਰ ਬ੍ਰਿਗੇਡ ਦੀ ਮੰਗ ਚਾਹੀਦੀ ਹੈ, ਪਰ ਉਦੋਂ ਕਣਕ ਲਈ ਵਾਲੀ ਚਾਹੀਦੀ ਹੈ ਨਾ।
ਠੇਕੇ ਦੇ, ਠੇਕੇ ਦੇ, ਠੇਕੇ ਦੇ।
ਕਿੰਨਾ ਠੇਕਾ ਦਿੱਤਾ?
70,000।
ਤੇ ਕਿੰਨਾ ਥਾਂ ਠੇਕੇ ਤੇ ਸੀ ਤੁਹਾਡੇ ਕੋਲ?
ਇਹ ਸਾਡੇ ਕੋਲ 10 ਕਿੱਲੇ ਥਾਂ ਹੈ।
ਅੱਛਾ, ਤੇ ਕਿੰਨਾ ਸੜ ਗਿਆ ਹੁਣ?
2 ਕਿੱਲੇ ਥਾਂ।
ਕੀ ਮੰਗ ਕਰਦੇ ਜੀ ਤੁਸੀਂ?
ਮੰਗ ਤੇ ਅਸੀਂ ਇਹਨੇ ਵੀ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਨਸ਼ਾ ਤਸਕਰ ਦੇ ਘਰ ਦੇ ਉੱਪਰ ਪੀਲਾ ਪੰਜਾ ਚੱਲਿਆ। ਦੱਸ ਦਈਏ, ਪੰਜਾਬ ਸਰਕਾਰ ਦੁਆਰਾ ਚਲਾਈ ਗਈ ਮੁਹਿੰਮ ਨਸ਼ਿਆਂ ਦੇ ਵਿਰੁੱਧ ਜਿਹੜੀ ਹੈ, ਉਹ ਮੁਹਿੰਮ ਦੇ ਅਧੀਨ ਇਹ ਸਾਰਾ ਜਿਹੜਾ ਹੈ ਕਾਰਵਾਈ ਹੋਈ ਹੈ। ਦੱਸ ਦਈਏ ਕਿ ਨਸ਼ਾ ਤਸਕਰ ਜਿਹੜਾ ਹੈ, ਉਸ ਦੇ ਘਰ ਦੇ ਉੱਪਰ ਪੀਲਾ ਪੰਜਾ ਚੱਲਿਆ ਹੈ, ਉਸ ਦੇ ਮਕਾਨ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਹੈ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੇ ਇਹ ਵੀ ਕਿਹਾ ਕਿ ਜੇਕਰ ਕੋਈ ਹੋਰ ਨਸ਼ਾ ਵੇਚੇਗਾ ਤਾਂ ਉਸ ਦੇ ਉੱਪਰ ਵੀ ਅਜਿਹੀ ਕਾਰਵਾਈ ਕੀਤੀ ਜਾਏਗੀ। ਪਰ ਇੱਥੇ ਸਵਾਲ ਇੱਕ ਹੋਰ ਖੜਾ ਹੁੰਦਾ ਹੈ, ਜਿਹੜੀ ਇੰਸਟਾ ਕੁਈਨ, ਜਿਹੜੀ ਇੱਕ ਕਾਂਸਟੇਬਲ ਮਹਿਲਾ, ਜਿਸ ਦੇ ਵੱਲੋਂ ਲਗਾਤਾਰ ਹੀਰੋਇਨ ਵੇਚਣ ਦੀਆਂ ਗੱਲਾਂ ਕੀਤੀਆਂ ਗਈਆਂ ਸੀ ਤੇ ਥਾਰ ਦੇ ਵਿੱਚ ਘੁੰਮਦੀ ਸੀ, ਪਿਛਲੇ ਕਈ ਸਾਲਾਂ ਤੋਂ ਨਸ਼ਾ ਵੇਚ ਰਹੀ ਸੀ, ਉਸ ਦੇ ਘਰ ਦੇ ਉੱਪਰ ਪੀਲਾ ਪੰਜਾ ਫਿਲਹਾਲ ਦੀ ਘੜੀ ਤੱਕ ਨਹੀਂ ਚਲਾਇਆ ਗਿਆ। ਕੀ ਗੱਲ ਉਹਨਾਂ ਦੇ ਉੱਪਰ ਕੋਈ ਵਿਸ਼ੇਸ਼ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ? ਤਾਂ ਪੰਜਾਬ ਸਰਕਾਰ ਇਸ ਕੈਟਾਗਰੀ ਵਿੱਚ ਖੜੀ ਹੁੰਦੀ ਹੈ, ਕਿਉਂਕਿ ਲੋਕਾਂ ਦੇ ਵੱਲੋਂ ਇਹ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ ਕਿ ਲੋਕ ਕਹਿ ਰਹੇ ਨੇ ਕਿ ਪੀਲਾ ਪੰਜਾ ਸਿਰਫ ਉਹਨਾਂ ਲੋਕਾਂ ਉੱਪਰ ਚਲਾਇਆ ਜਾ ਰਿਹਾ ਜਿਨ੍ਹਾਂ ਕੋਲ 5 ਗ੍ਰਾਮ, 10 ਗ੍ਰਾਮ ਚਿੱਟਾ ਬਰਾਮਦ ਹੁੰਦਾ ਹੈ, ਪਰ ਜਿਹੜੇ ਵੱਡੀਆਂ ਖੇਪਾਂ ਇਸ ਚੀਜ਼ ਦੀਆਂ ਲਈ ਬੈਠੇ ਨੇ, ਉਹਨਾਂ ਤੇ ਕੋਈ ਪੀਲਾ ਪੰਜਾ ਨਹੀਂ ਚਲਾਇਆ ਜਾਂਦਾ। ਲੋਕਾਂ ਦੇ ਵੱਲੋਂ ਲਗਾਤਾਰ ਇਸ ਵਿਰੋਧ ਦਾ ਸਾਹਮਣਾ ਪੰਜਾਬ ਸਰਕਾਰ ਨੂੰ ਕਰਨਾ ਪੈ ਰਿਹਾ। ਪਰ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ, ਜਿੱਥੇ ਇੱਕ ਨਸ਼ਾ ਤਸਕਰ ਦੇ ਘਰ ਪੀਲਾ ਪੰਜਾ ਚੱਲਿਆ, ਉਸੇ ਘਰ ਨੂੰ ਢਹਿ ਢੇਰੀ ਪ੍ਰਸ਼ਾਸਨ ਤੇ ਪੰਜਾਬ ਪੁਲਿਸ ਦੇ ਵੱਲੋਂ ਕਰ ਦਿੱਤਾ ਗਿਆ।